ਮਿਤੀ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਬੰਦੀ ਛੋੜ ਦਿਵਸ ਨੂੰ ਸਮਰਪਿਤ ਪਿੰਡ ਚਹਿਲਾਂ ਵਿਖੇ ਪਹਿਲਾ ਗੱਤਕਾ ਕੱਪ ਹੋਣ ਲੱਗਿਆ। ਮੈਨੂੰ ਲੱਗਦਾ ਕਿ ਮੇਰੇ ਸਮਰਾਲੇ ਹਲਕੇ ਲਈ ਇਹ ਬਹੁਤ ਮਾਣ ਦੀ ਗੱਲ ਆ ਕਿ ਆ ਸਾਡੇ ਨੌਜਵਾਨਾਂ ਵੱਲੋਂ ਇਕੱਠੇ ਹੋ ਕੇ ਇੱਕ ਇੰਨਾ ਸ਼ਾਨਦਾਰ ਇੱਕ ਉਹ ਕੰਮ ਕੀਤਾ ਜਾਣਾ, ਜਿਹਦੇ ਨਾਲ ਮੇਰੇ ਹਲਕੇ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇੱਕ ਸਿੱਖੀ ਨਾਲ ਜੁੜਨ ਦੀ ਸੇਧ ਮਿਲੂਗੀ। ਮੈਂ ਧੰਨਵਾਦ ਕਰਦਾ National Gatka Association of India, ਜਿਹਦੇ ਸਹਿਯੋਗ ਨਾਲ ਇਹ ਸਾਰੇ ਭਰਾ ਰਲ ਕੇ ਇਹ ਗੱਤਕਾ ਕੰਪੀਟੀਸ਼ਨ ਕਰਾ ਰਹੇ ਨੇ। ਮੈਂ ਬੇਨਤੀ ਕਰਦਾ ਕਿ ਜਿਹੜੇ ਘਰਾਂ 'ਚ ਮਾਂ-ਬਾਪ ਆਪਣੇ ਬੱਚਿਆਂ ਨੂੰ ਚੰਗੇ ਰਾਹ ਤੇ ਚੰਗੀ ਗੱਲ 'ਚ ਲੈ ਕੇ ਆਉਣਾ ਚਾਹੁੰਦੇ ਨੇ, ਤਾਂ ਉਹ ਜ਼ਰੂਰ ਪੰਜ ਅਕਤੂਬਰ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਜ਼ਰੂਰ ਉਹਨਾਂ ਨੂੰ ਗੱਤਕਾ ਦਿਖਾਓ, ਤਾਂ ਕਿ ਸਾਡੇ ਇਤਿਹਾਸ ਬਾਰੇ, ਸਾਡੇ ਸ਼ਾਸਤਰਾਂ ਬਾਰੇ, ਸਾਡੇ ਬਾਣੇ ਬਾਰੇ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ। ਤੇ ਪੰਜ ਅਕਤੂਬਰ ਨੂੰ ਇਹ ਤਿੰਨ ਵਜੇ ਤੋਂ ਸ਼ੁਰੂ ਹੋਣਾ ਤੇ ਦੇਰ ਰਾਤ ਤੱਕ ਚੱਲੂਗਾ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਤੇ ਮੈਂ ਆਪਣੇ ਨਾ ਭਰਾਵਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਮੈਨੂੰ ਸੱਦਾ ਪੱਤਰ ਦੇਣ ਲਈ ਆਏ ਨੇ, ਤੇ ਮੈਂ ਹਲਕੇ ਨੂੰ ਬੇਨਤੀ ਕਰਦਾ ਤੇ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।